ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਤੰਦਰੁਸਤ ਹੋਵੋਗੇ। ਤੁਸੀਂ ਜੁੜੇ ਹੋ ਸਾਡੇ ਅੱਜ ਦੇ ਨਵੇਂ ਬਲੌਗ ਦੇ ਨਾਲ ਤੇ ਵੀਡੀਓ ਸਕਿਪ ਨਾ ਕਰਿਓ। ਅੱਜ ਅਸੀਂ ਤੁਹਾਨੂੰ ਆਲੂ ਵਾਲੇ ਪਰੌਂਠੇ ਖਿਲਾਵਾਂਗੇ ਤੇ ਉਹਦੇ ਲਈ ਕੀ ਕਰਨਾ ਹੈ, ਇੱਦਾਂ ਆਲੂਆਂ ਨੂੰ ਤੁਸੀਂ ਉਬਾਲ ਕੇ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਤੇ ਇਹਦੇ ਵਿੱਚ ਜੋ ਸਮਾਨ ਪਾਣਾ ਅਸੀਂ ਇੱਕ ਵਾਰੀ ਚੈੱਕ ਕਰ ਲੈਂਦੇ। ਇਹ ਹੈਗੀ ਹੈ ਜਵੈਣ, ਸੁਕਾਇਆ ਹੋਇਆ ਪੁਦੀਨਾ ਤੇ ਇੱਧਰ ਰੋਸਟ ਕੀਤਾ ਹੋਇਆ ਜੀਰਾ ਤੇ ਨੀਚੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਇੱਧਰ ਗਰਮ ਮਸਾਲਾ, ਹਰੀ ਮਿਰਚ ਤੇ ਬਾਕੀ ਸਾਰੇ ਮਸਾਲੇ ਹੁਣ ਅਸੀਂ ਇਸ ਤਰ੍ਹਾਂ ਵਿੱਚ ਪਾ ਲੈਣੇ ਆ। ਲੂਣ ਤੇ ਜਵੈਣ ਨੂੰ ਇੱਦਾਂ ਮੈਸ਼ ਕਰਕੇ ਰਗੜ ਕੇ ਹੱਥਾਂ ਦੇ ਨਾਲ ਫਿਰ ਪਾਵਾਂਗੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਰੋਸਟ ਕੀਤਾ ਹੋਇਆ ਜੀਰਾ ਅੱਧਾ ਚਮਚਾ ਤੇ ਫਿਰ ਪਾਵਾਂਗੇ ਅਸੀਂ ਸੁਕਾਇਆ ਹੋਇਆ ਪੁਦੀਨਾ। ਇਹ ਵੀ ਸਾਰੇ ਮਸਾਲੇ ਵਿੱਚ ਪੈਣ ਦੇ ਨਾਲ ਫਿਰ ਪਰੌਂਠਿਆਂ ਦਾ ਸਵਾਦ ਵਧੀਆ ਬਣ ਜਾਂਦਾ ਆ। ਤੇ ਆਲੂ ਵਾਲੇ ਪਰੌਂਠੇ ਤਾਂ ਸਰਦੀ ਅਤੇ ਗਰਮੀ ਦੋਨੋਂ ਸੀਜ਼ਨ ਦੇ ਵਿੱਚ ਚੱਲਦੇ ਆ। ਤੇ ਹੁਣ ਅਸੀਂ ਸਾਰੇ ਮਸਾਲੇ ਪਾ ਲਏ। ਹਲਦੀ ਥੋੜ੍ਹੀ ਜਿਹੀ ਪਾਣੀ ਹੈ, ਇਹਦੇ ਨਾਲ ਕਲਰ ਥੋੜ੍ਹਾ ਚੇਂਜ ਹੋ ਜਾਂਦਾ ਪਰੌਂਠਿਆਂ ਦਾ ਤੇ ਮੈਨੂੰ ਇੱਦਾਂ ਪਸੰਦ ਆ। ਤੇ ਫਿਰ ਕੱਟਿਆ ਹੋਇਆ ਪਿਆਜ਼ ਬਰੀਕ ਤੇ ਹਰੀ ਮਿਰਚ, ਸਭ ਕੁਛ ਪਾਉਣ ਦੇ ਨਾਲ ਟੇਸਟ ਵਧੀਆ ਬਣ ਜਾਂਦਾ ਹੈ। ਫਿਰ ਸਾਰੇ ਇੱਦਾਂ ਮਸਾਲਿਆਂ ਨੂੰ ਤੁਸੀਂ ਇੱਦਾਂ ਮਿਕਸ ਅਪ ਕਰ ਲੈਣਾ ਵਾ ਚੰਗੀ ਤਰ੍ਹਾਂ। ਮਿਕਸ ਅਪ ਕਰਨ ਤੋਂ ਬਾਅਦ ਫਿਰ ਅਸੀਂ ਪਰਾਂਠਿਆਂ ਦੀ ਤਿਆਰੀ ਕਰਦੇ ਹਾਂ। ਇੱਦਾਂ ਤੁਸੀਂ ਇੱਕ ਪੇੜਾ ਕਰਨਾ ਹੈ, ਉਹਦੇ ਵਿੱਚ ਇੱਦਾਂ ਚੰਗੀ ਤਰ੍ਹਾਂ ਐਨ ਆਲੂ ਭਰ ਲੈਣੇ ਆ, ਫਿਰ ਉਹਨਾਂ ਨੂੰ ਕਵਰ ਕਰ ਦੇਣਾ ਵਾ। ਜਿੰਨੇ ਆਲੂ ਜ਼ਿਆਦਾ ਭਰਾਂਗੇ, ਉਨੇ ਜ਼ਿਆਦਾ ਵਧੀਆ ਪਰੌਂਠੇ ਬਣਦੇ ਆ। ਇੱਦਾਂ ਭਰ ਕੇ ਫਿਰ ਇੱਦਾਂ ਉਹਨਾਂ ਨੂੰ ਕਵਰ ਕਰ ਦੇਣਾ। ਉਸ ਤੋਂ ਬਾਅਦ ਇੱਦਾਂ ਜਿੱਦਾਂ ਆਪਾਂ ਆਮ ਰੋਟੀ ਬਣਾਈ ਦੀ ਹੈ, ਫਿਰ ਇੱਦਾਂ ਪਰੌਂਠਾ ਵੇਲਦੇ ਲੈਣਾ। ਇਹ ਇੱਦਾਂ ਤਾਂ ਬਣਦੇ ਆ ਪਰੌਂਠੇ ਜੇ ਤੁਸੀਂ ਆਲੂ ਪਰੌਂਠਿਆਂ ਵਾਲੇ ਲਓਗੇ। ਉਹ ਕਿਹੜੇ ਹੁੰਦੇ ਆ ਜੀ? ਡਾਇਮੰਡ ਆਲੂ ਸੇ। ਜੇ ਪ੍ਰੋਪਰ ਤੁਸੀਂ ਯੂਜ਼ ਕਰੋਗੇ ਤਾਂ ਫਿਰ ਤੁਹਾਡਾ ਜਿਹੜਾ ਪਰੌਂਠਾ ਆ ਚਕਲੇ ਦੇ ਨਾਲ ਇੱਦਾਂ ਨਹੀਂ ਚਿਪਕੇਗਾ। ਜਿੱਦਾਂ ਰੋਟੀ ਆਪਾਂ ਬਣਾਈ ਦੀ ਹੈ, ਇੱਦਾਂ ਹੀ ਪਰੌਂਠਾ ਸਾਡਾ ਬਣ ਕੇ ਤਿਆਰ ਹੋਊਗਾ। ਦੇਖੋ ਕਿੰਨਾ ਵਧੀਆ ਬਣਿਆ ਵਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੋਨਾਂ ਪਾਸਿਆਂ ਤੋਂ ਸੇਕ ਲੈਣਾ ਵਾ। ਦੋਨੇ ਪਾਸੇ ਜਦੋਂ ਸੇਕ ਜਾਣ, ਫਿਰ ਦੋਨਾਂ ਪਾਸਿਆਂ ਆਪਾਂ ਤੁਸੀਂ ਓਇਲ ਜਾਂ ਕੋਈ ਵੀ ਆਪਾਂ ਜਿਹੜਾ ਵੀ ਤੁਸੀਂ ਘੀ ਯੂਜ਼ ਕਰਦੇ ਹੋ, ਉਹਨੂੰ ਦੋਨਾਂ ਸਾਈਡਾਂ 'ਤੇ ਲਗਾ ਲੈਣਾ ਵਾ। ਤੇ ਇੱਦਾਂ ਚੰਗੀ ਤਰ੍ਹਾਂ ਰਾੜ ਲੈਣੀ ਦੋਨੋਂ ਪਾਸੇ, ਉੱਪਰ ਘੀ ਲਗਾ ਲੈਣਾ। ਫਿਰ ਅਸੀਂ ਇਹਨਾਂ ਨੂੰ ਮੱਖਣ ਦੇ ਨਾਲ, ਦਹੀਂ ਦੇ ਨਾਲ ਸਰਵ ਕਰਾਂਗੇ। ਦੇਖਾਂਗੇ ਕੀ ਰਿਵਿਊ ਮਿਲਦਾ ਆ, ਕਿੱਦਾਂ ਬਣੇ ਆ। ਤੇ ਵੈਸੇ ਵੀ ਆਲੂਆਂ ਦੇ ਪਰੌਂਠੇ ਜਿਹੜੇ ਆ ਬਾਹਰ ਵਿਦੇਸ਼ਾਂ ਵਿੱਚ ਜਾਂ ਇੱਧਰ ਵੀ ਸਾਰੇ ਖਾਣ ਦੇ ਸ਼ੌਕੀਨ ਹੁੰਦੇ ਆ ਨਾ। ਤੇ ਸੋ ਇਸ ਕਰਕੇ ਗਰਮੀ ਹੋਵੇ, ਸਰਦੀ ਹੋਵੇ, ਘਰਾਂ ਦੇ ਵਿੱਚ ਆਮ ਬਣਦੇ ਰਹਿੰਦੇ। ਤੁਹਾਨੂੰ ਅੱਜ ਦੀ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਹੋਰ ਰੈਸਪੀਜ਼ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਅਸੀਂ ਹੁਣ ਸਰਵ ਕਰਦੇ ਹਾਂ ਤੇ ਦੇਖਦੇ ਹਾਂ ਕਿੱਦਾਂ ਬਣੇ ਸਾਡੇ ਅੱਜ ਦੇ ਪਰੌਂਠੇ। ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਡਾ ਅੱਜ ਦਾ ਬਲੌਗ। ਤੇ ਹੁਣ ਅਸੀਂ ਸਰਵ ਕਰਦੇ ਹਾਂ ਜੀ, ਸਾਡੇ ਪਰੌਂਠੇ ਹੋ ਗਏ ਤਿਆਰ। ਦੇਖਦੇ ਹਾਂ ਕਿਵੇਂ ਬਣੇ।
ਲਓ ਜੀ।
ਲੈ ਬਈ।
ਅਚਾਰ ਲੈਣਾ ਪੈਣਾ ਨਾਲ ਥੋੜ੍ਹਾ ਜਿਹਾ ਨਾ। ਬਹੁਤ ਸਵਾਦ ਲੱਗਦੇ ਪਰੌਂਠੇ ਅਚਾਰ ਦੇ ਨਾਲ।
ਅਚਾਰ ਨਾ ਲਿਆਓ।
ਤੁਸੀਂ ਵੀ ਆਲੂਆਂ ਵਾਲੇ ਪਰੌਂਠਿਆਂ ਨਾਲ ਅਚਾਰ ਲੈ ਕੇ ਖਾਇਓ, ਅੰਬ ਦਾ ਅਚਾਰ ਜਾਂ ਗਲਗਲ ਦਾ ਅਚਾਰ।
ਇਹ ਸੋਨੇ ਤੇ ਸੁਹਾਗਾ ਆ।
ਉਹ ਹਲਦੀ ਵਾਲੇ।
ਹਲਦੀ ਵਾਲੇ ਪਰੌਂਠੇ।
ਇਹਦਾ ਵੱਖਰਾ ਕੀਤਾ ਅੱਜ ਤਾਂ ਸਪੈਸ਼ਲ ਹੀ। ਚਲੋ ਸੰਗਤਾਂ ਨੂੰ ਵੀ ਪਤਾ ਲੱਗ ਜਾਊਗਾ।
ਆਹ ਦੇਖੋ ਫਤਿਹ ਸਿੰਘ ਕਿੱਦਾਂ ਕਹਿੰਦਾ ਵੀ ਮੈਨੂੰ ਦਿਓ।
ਆਹ ਦੇਖੋ ਰਾਹੁਲ ਹੱਥ ਵੀ ਆਇਆ, ਆ ਜਾ ਆ ਜਾ।
ਫਤਿਹ ਸਿੰਘ ਕਹਿੰਦਾ ਲਿਓ।
ਉਹ ਕਹਿੰਦਾ ਪਹਿਲਾਂ ਮੈਨੂੰ ਦਿਓ, ਮੈਂ ਖਾਣਾ ਪਹਿਲਾਂ। ਫਤਿਹ
ਚਲੋ ਚੈੱਕ ਕਰਕੇ ਦੱਸਿਓ ਕਿੱਦਾਂ ਬਣੇ ਆ।
ਤੇ ਤਲੋਂ
ਫਤਿਹ ਸਿੰਘ ਪੁੱਤ ਦੰਦ ਆ ਲੈਂਦੇ।
ਦੰਦ ਆ ਲੈਂਦੇ, ਇੰਨੇ ਜਲਦੀ ਨਾ ਹੋ ਤੂੰ।
ਖਾਣੇ ਖਾਣੇ।
ਸਬਰ ਕਰ ਥੋੜ੍ਹਾ ਜਿਹਾ।
ਲਓ ਜੀ, ਹੁਣ ਤੁਸੀਂ ਖਾ ਕੇ ਮਾੜਾ ਜਿਹਾ ਦੱਸਿਓ ਕਿੱਦਾਂ ਬਣੇ ਆ।
ਬਹੁਤ ਵਧੀਆ ਬਣੇ ਆ।
ਤੇ ਬਾਕੀ ਤੁਹਾਨੂੰ ਸਾਡਾ ਬਲੌਗ
ਮਹਿਕਾਂ ਉੱਠੀਆਂ ਪਈਆਂ ਆ।
ਖਾ ਕੇ ਤਾਂ ਪਤਾ ਲੱਗੂ, ਮੈਂ ਖਾਣ ਤੋਂ ਪਹਿਲੇ ਮੈਂ ਉੱਠੀਆਂ ਪਈਆਂ।
ਇਹ ਸੀ ਸਾਡਾ ਅੱਜ ਦਾ ਬਲੌਗ, ਆਲੂਆਂ ਵਾਲੇ ਪਰੌਂਠੇ ਕਿੱਦਾਂ ਤੁਹਾਨੂੰ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਥੇ ਹੀ ਸਮਾਪਤੀ ਕਰਦੇ ਹਾਂ, ਮਿਲਦੇ ਹਾਂ ਅਗਲੇ ਵੀਡੀਓ 'ਚ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।